ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਭਰਾਵੋ, ਕੱਲ੍ਹ ਹੈਗੀ ਆ ਸਤਾਰਾਂ ਜਨਵਰੀ ਦੋ ਹਜ਼ਾਰ ਪੱਚੀ। ਕੱਲ੍ਹ ਮੈਂਬਰ ਪਾਰਲੀਮੈਂਟ ਜਿਹੜੇ ਕੰਗਣਾ ਰਣੌਤ ਜੀ ਆ, ਉਹਨਾਂ ਦੀ ਫਿਲਮ emergency ਆ ਰਹੀ ਹੈ। ਮੈਂ ਤੁਹਾਡੇ ਸਾਰੇ ਅੱਗੇ ਹੱਥ ਜੋੜ ਕੇ ਅਪੀਲ ਕਰਦਾ ਵਾਂ, ਸਾਰੇ ਪੰਜਾਬ ਪੰਜਾਬੀ ਦੇ ਅੱਗੇ, ਫਿਲਮ ਜ਼ਰੂਰ ਦੇਖੋ, ਕਿਉਂਕਿ ਬਗੈਰ ਰੌਲਾ ਪਾਇਆ ਕੋਈ ਫਾਇਦਾ ਨਹੀਂ ਹੈਗਾ। ਰੌਲਾ ਪਾਈ ਜਾਂਦੇ ਮੈਂ ਰੌਲਾ ਪਾਈ ਜਾਂਦੇ। ਮੈਂ ਇੱਕ ਡੇਲੀ ਨਹੀਂ ਕੋਈ ਨਿੱਜੀ ਚੈਨਲ ਤੇ ਮੈਂ ਦੇਖ ਰਿਹਾ ਸੋਸ਼ਲ ਮੀਡੀਆ ਤੇ, ਮੈਂ ਪਿਕਚਰ ਲੱਗਣ ਨਹੀਂ ਦੇਊਂਗਾ ਜੀ। ਤੂੰ ਕਿੱਡਾ ਕੁ ਡੌਨ ਆ ਬਈ? ਮੈਂ ਐਸਜੀਪੀਸੀ ਨੂੰ ਵੀ ਕਹਿ ਰਿਹਾ, ਤੁਸੀਂ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਨੂੰ ਜਿਹੜੀ ਚਿੱਠੀ ਲਿਖੀ ਹੈ ਨਾ, ਉਹਦਾ ਕੋਈ ਫਾਇਦਾ ਨਹੀਂ। ਪਹਿਲਾਂ ਤੁਸੀਂ ਇਹ ਫਿਲਮ ਰਿਲੀਜ਼ ਨਹੀਂ ਹੋਈ, ਪਹਿਲਾਂ ਰੌਲਾ ਪਾ ਲਿਆ, ਜੁੱਤੀਦਾਰ ਨੰਗੇ ਪੈਰੀਂ ਖੜ੍ਹ ਗਏ, ਹਾਏ ਰੌਲਾ ਪੈ ਗਿਆ, ਹਾਏ ਕੰਗਣਾ ਦੀ ਫਿਲਮ ਲੱਗਣ ਨਹੀਂ ਦਿਆਂਗੇ, ਸੀਨ ਕੱਟੋ ਜੀ। ਜੇ ਹੁਣ ਤੁਸੀਂ ਸੀਨ ਕਟਾਏ ਨੇ, ਹੁਣ ਤੁਸੀਂ ਕਹਿੰਦਾ ਫੇਰ ਲੱਗਣ ਦਿਆਂਗੇ। ਤੁਸੀਂ ਜੀਣ ਤਾਂ ਦਿਓ ਲੋਕਾਂ ਨੂੰ। ਤੁਸੀਂ ਥੱਲੇ ਪਏ ਵੀ ਰੋਈ ਜਾਂਦੇ ਹੋ, ਉੱਪਰ ਪਏ ਵੀ ਰੋਈ ਜਾਂਦੇ ਹੋ। ਇਸ ਕਰਕੇ ਮੈਡਮ ਕੰਗਣਾ ਰਣੌਤ ਜੀ ਜਿਹੜੇ ਮੈਂਬਰ ਪਾਰਲੀਮੈਂਟ ਨੇ ਮੰਡੀ ਇਲਾਕੇ ਤੋਂ, ਉਹਨਾਂ ਦੀ ਫਿਲਮ ਜ਼ਰੂਰ ਦੇਖੋ। emergency film ਹੈ ਇਹ, ਜ਼ਰੂਰ ਦੇਖਣੀ ਆ। Gursimran Singh Mand ਜਾਂ ਆਪਣੇ ਸਾਥੀਆਂ ਨਾਲ ਜ਼ਰੂਰ ਦੇਖੂਗਾ। ਮੈਂ ਦੁਬਾਰਾ ਤੋਂ ਫੇਰ ਕਹਿਣਾ, ਮੈਡਮ ਕੰਗਣਾ ਰਣੌਤ ਜੀ ਜਿਹੜੇ ਮੰਡੀ ਹਲਕੇ ਦੇ ਮੈਂਬਰ ਪਾਰਲੀਮੈਂਟ ਦੇ ਅਤੇ ਉਹਨਾਂ ਦੀ ਫਿਲਮ ਜ਼ਰੂਰ ਦੇਖੋ। ਐਵੇਂ ਬਾਬ ਰੌਲਾ ਨਾ ਖੜ੍ਹਾ ਕਰੋ, ਹਰ ਜਗ੍ਹਾ ਰੌਲਾ ਪਾਇਆ ਹੋਇਆ। ਪਹਿਲਾਂ ਜਿਹੜੇ ਵਿਚਾਰੇ ਸਾਡੇ ਵਪਾਰੀ ਆ, ਮਜ਼ਦੂਰ ਆ, ਕਿੰਨਾ ਜਿਹੜੇ ਬਾਹਰਲੇ ਵਿਦੇਸ਼ਾਂ ਨੂੰ ਲੋਕਾਂ ਨੇ ਏਅਰਪੋਰਟ ਤੇ ਜਾਣਾ, ਦਿੱਲੀ ਏਅਰਪੋਰਟ ਤੇ, ਕਿੰਨੀ ਪਰੇਸ਼ਾਨੀ ਝੱਲਣੀ ਪੈ ਰਹੀ ਆ। ਪਿੰਡਾਂ ਦੀਆਂ ਸੜਕਾਂ ਲੋਕਾਂ ਨੇ ਬੰਦ ਕਰ ਰੱਖੀਆਂ ਨੇ ਵੀ ਸਾਡੇ ਘਰਾਂ ਮੂਹਰੇ ਦੇ ਥੇੜੇ ਦੇਹੜੀਆਂ ਟੁੱਟ ਰਹੀਆਂ ਨੇ, ਸੜਕਾਂ ਟੁੱਟ ਰਹੀਆਂ ਨੇ, ਇੰਨੀ ਟ੍ਰੈਫਿਕ ਆ। ਤੁਸੀਂ ਹਰ ਜਗ੍ਹਾ ਕਦੇ ਟ੍ਰੇਨਾਂ ਰੋਕ ਦਿਓ ਜੀ, ਕਦੇ ਸੜਕਾਂ ਰੋਕ ਦਿਓ ਜੀ, ਕਦੇ ਛੱਬੀ ਜਨਵਰੀ ਨੂੰ ਚੱਕਾ ਜਾਮ ਕਰਾਂਗੇ ਜੀ। ਇਹ ਮਾਹੌਲ ਨਾ ਖਰਾਬ ਕਰੋ। Punjab ਵਿੱਚ ਜਿਹੜਾ ਮਾਹੌਲ ਖਰਾਬ ਕੀਤਾ ਜਾ ਰਿਹਾ, ਤੁਸੀਂ ਖਰਾਬ ਕਰ ਰਹੇ ਹੋ। ਸ਼ੰਭੂ ਬਾਰਡਰ ਤੇ ਬਹਿ ਗਏ ਜੀ, ਖਨੌਰੀ ਬਾਰਡਰ ਤੇ ਬਹਿ ਗਏ ਜੀ, ਆਮ ਲੋਕ ਕਿੱਥੇ ਜਾਣ? ਤੁਹਾਨੂੰ ਕੋਲ ਸਬਸਿਡੀਆਂ ਸਾਰੀਆਂ ਹੈਗੀਆਂ ਨੇ, ਫਿਰ ਤੁਹਾਨੂੰ ਹਰ ਪਾਸੇ ਛੋਟ ਆ, ਲੇਕਿਨ ਤੁਹਾਡੀ ਜ਼ਮੀਨਾਂ ਪੱਚੀ ਪੱਚੀ ਤੋਂ ਲੈ ਕੇ ਤੀਹ ਲੱਖ ਤੋਂ ਲੈ ਕੇ ਵੀਹ ਵੀਹ ਕਰੋੜ ਤੱਕ ਜ਼ਮੀਨ ਆ। ਜਿਹੜਾ ਆਮ ਦੁਕਾਨਦਾਰ ਆ, ਆਮ ਰੇਹੜੀ ਵਾਲਾ, ਉਹ ਕੀ ਕਰੂਗਾ ਜੀ? ਉਹ ਕਿੱਥੋਂ ਲਿਆਊਗਾ? ਤੁਸੀਂ ਤਾਂ ਜਦੋਂ ਲੋੜ ਪੈਣੀ ਹੈ, ਜ਼ਮੀਨ ਵੇਚ ਦਿਓ ਜੀ, ਮੁੰਡਾ ਬਾਹਰ ਨੂੰ ਭੇਜ ਦਿਓ ਜੀ, ਕਦੇ ਉਹ ਆਪਣਾ ਕਰ ਦਿਓ ਜੀ, ਕੋਠੀ ਬਣਾਉਣੀ ਹੈ ਜੀ, ਗੱਡੀ ਲੈਣੀ ਹੈ ਜੀ, ਵੱਡੀ ਗੱਡੀ ਲੈਣੀ ਹੈ। ਫਿਰ ਜੇ ਕੋਈ ਕਰਜ਼ਾ ਆਪਾਂ ਨਹੀਂ ਮੋੜਦੇ, ਫਿਰ ਆਪਾਂ ਫਾਹਾ ਲੈ ਕੇ ਮਰਦੇ ਹਾਂ, ਸਰਕਾਰ ਮਾਫ ਕਰੇ ਕਰਜ਼ਾ। ਸਰਕਾਰ ਦਾ ਕੀ ਕਸੂਰ ਆ? ਇਸ ਕਰਕੇ ਮੈਂ ਭਰਾਵੋ ਇਹ ਕਹਿਣਾ ਚਾਹੁੰਦਾ ਬਈ ਮਾਹੌਲ ਨਾ ਖਰਾਬ ਕਰੋ, ਮਾਹੌਲ ਨਾ ਖਰਾਬ ਕਰੋ। ਬੀਬੀ ਕੰਗਣਾ ਰਣੌਤ ਦੀ ਫਿਲਮ ਜ਼ਰੂਰ ਦੇਖੋ। ਧੰਨਵਾਦ।